ਸਰ ਜੀ ਅੱਜ ਦੇ ਦਿਨ ਅੱਜ ਜਿਹੜਾ ਕੀ ਫੀਡ ਬਾਕਸ ਦਾ ਤੁਹਾਨੂੰ ਕੀਤਾ ਗਿਆ ਅੱਜ ਇਸੇ ਛੱਤ ਚੌਂਗ ਦੇ ਵਿੱਚ ਜਿਹੜੀ ਇਹ ਬੀਡ ਬਾਕਸ ਦਾ ਸਥਾਪਨ ਕੀਤਾ ਜਿਹੜਾ ਇਹ ਸਾਡੀ ਪੁਲਿਸ ਦੇ ਜਿਹੜੀ ਇੱਥੇ ਬਹੁਤ ਜ਼ਿਆਦਾ ਡਿਊਟੀ ਪੈਂਦੀ ਹੈ ਇਸ ਚੌਂਗ ਦੇ ਵਿੱਚ ਔਰ ਮੁਲਾਜ਼ਮਾਂ ਦੇ ਕਈ ਰਾਂ ਮੀਂਹ ਕਣੀ ਦੇ ਵਿੱਚ ਬੈਠਣ ਲਈ ਵੀ ਥਾਣੀ ਹੁੰਦੀ ਹੈ ਇਕਦਾਂ ਉਹ ਸਾਨੂੰ ਫੈਸਿਲਿਟੀ ਮਿਲੇਗੀ ਦੂਜਾ ਅਸੀਂ ਸਾਰੇ ਹੀ ਜਿਹੜੇ ਰੋਡ ਆਸ-ਪਾਸੇ ਨੇ ਉਹਨਾਂ ਨੂੰ ਕੈਮਰੇ ਆ ਰਹੀ ਇੱਥੇ ਕਵਰ ਕੀਤਾ ਤੁਸੀਂ ਇਹ ਦੇਖੋ ਕਿ ਜਿਵੇਂ ਇੱਕ ਮਿਨੀ ਕੰਟਰੋਲ ਰੂਮ ਹੁੰਦਾ ਹੈ ਇਹ ਜ਼ਿਲ੍ਹਾ ਕਬੂੜ ਦੇ ਨਾਲ ਲੱਗਦੇ ਆ ਇਸ ਏਰੀਏ ਸਾਰੇ ਤੇ ਸਾਡੀਆਂ ਜਿਹੜੀਆਂ ਵੀ ਇਧਰ ਪੈਟਰੋਲਿੰਗ ਗੱਡੀਆਂ ਨੇ ਉਹ ਸਾਰੀਆਂ ਹੀ ਵਕਤਕੀ ਸੈਟ ਨਾਲ ਵਾਇਰਲੈਸ ਨਾਲ ਜਿਹੜੀਆਂ ਨੇ ਉਹ ਕੰਡੈਕਟਰ ਸੀ ਦਿੱਤੀਆਂ ਹੋਈਆਂ ਨੇ ਤਾਂ ਕਿ ਜੇਕਰ ਕਿਤੇ ਕੋਈ ਜਾਨ ਲੱਗਦਾ ਹੈ ਜਾਂ ਐਕਸੀਡੈਂਟ ਹੁੰਦਾ ਹੈ ਜਾਂ ਹੋਰ ਵੀ ਕਿਤੇ ਲਾਂਡ ਆਰਡਰ ਦੀ ਮੁਸ਼ਕਲ ਆਉਂਦੀ ਹੈ ਕੋਈ ਕ੍ਰਿਮੀਨਲ ਬੰਦਾ ਦੌੜਦਾ ਭਜਦਾ ਇਥੋਂ ਤਾਂ ਸਾਡੇ ਹਰੇਕ ਕੈਮਰਿਆਂ ਰਹੀਂ ਜਿਹੜੀ ਉਹ ਕਵਰ ਹੋਏ ਤੇ ਬੜੀ ਸੌਖ ਹੋਏਗੀ ਪੁਲਿਸ ਨੂੰ ਤੇ ਜਿਹੜਾ ਐਸਐਸਪੀ ਸਾਹਿਬ ਨੇ ਦਿਨ ਦੀ ਟੀਮ ਨੇ ਜਿਹੜਾ ਉਪਰਾਲਾ ਕੀਤਾ ਬਹੁਤ ਹੀ ਵਧੀਆ ਛਲਾਗਾ ਜੋਗ ਹੈ ਇਹਦੇ ਨਾਲ ਕ੍ਰਾਈਮ ਤਾਂ ਵੀ ਕੰਟਰੋਲ ਹੋਏਗਾ ਔਰ ਜਿਹੜੇ ਜਿਆਦੇ ਜਾਨ ਲੱਗਦੇ ਨੇ ਉਹ ਵੀ ਸਾਨੂੰ ਜਲਦ ਪਤਾ ਲੱਗ ਜਾਏਗਾ ਔਰ ਜਲਦੀ ਤੋਂ ਜਲਦੀ ਇਸੇ ਖਲਾਸਾ ਸਾਡਾ ਪਹਿਲਾਂ ਨਿਊ ਚੰਡੀਗੜ੍ਹ ਦੇ ਵਿੱਚ ਨਹੀਂ ਪੜਾਇਆ ਗਿਆ ਹੋਰ ਕਿਤੇ ਕਿਤੇ ਇਦਾਂ ਦੇ ਹੋਰ ਪੜਾਇਆ ਗਿਆ ਸਾਡੀ ਹੋਰ ਵੀ ਪਲੈਨਿੰਗ ਨੇ ਜੀ ਸ਼ਹਿਰ ਦੇ ਵਿੱਚ ਅਸੀਂ 6 ਸਾਂ ਤੋਂ ਹੋਰ ਪੁਲਿਸ ਸਟਾਪ ਬਣਾਵਾਂਗੇ ਜੀ ਕਿਉਂਕਿ ਪਹਿਲਾਂ ਅਸੀਂ ਨਿਊ ਚੰਡੀਗੜ੍ਹ ਬਣਾਇਆ ਇੱਥੇ ਬਣਾਇਆ ਹੈ 에어ਪੋਰਟ ਚੌਂਕ ਦੇ ਸਾਹਮਣੇ ਵੀ ਤੁਹਾਨੂੰ ਇੱਕ ਪੋਰਸ ਦੇਖੀ ਹੋਣੀ ਹੈ ਤਾਂ ਜੀ ਜਿਹੜੀਆਂ ਕੰਜੈਸਟਡ ਜਗ੍ਹਾ ਹੈਗੀਆਂ ਨੇ ਉਹ ਅਸੀਂ ਆਈਡੈਂਟੀਫਾਈ ਕਰ ਰਹੇ ਹਾਂ ਉਹਨਾਂ ਸਾਰੀਆਂ ਤੇ ਅਸੀਂ ਜਿਹੜਾ ਇਹਨੂੰ ਬਣਾਵਾਂਗੇ ਜੀ ਸਰ ਜਿਹੜੀ ਮਤਲਬ ਟਾਪਕ ਪੁਲਿਸੀ ਦਾ ਡਬਲ ਐਜ ਮਲਾਜ ਵਾਰੀ 16ਵਾਂ ਟਾਪਕ ਪੁਲਿਸੀ ਵਾਲੀ ਪੁਰੀ ਜੀ ਸਰ ਜੈਰੂ ਦਾ ਵਾਦਾ ਕੀਤਾ ਕਿੰਨੇ ਆ ਜੀ 16 ਆ ਜੀ ਨਹੀਂ ਜੀ ਨਹੀਂ ਤੁਹਾਡੀ ਫਿਕਰ ਗਲਤ ਹੈ ਨਹੀਂ 16 ਆ ਜੀ ਇਸ ਪਾਸੇ ਇਹਦੇ ਜਿਵੇਂ ਅਸੀਂ ਆ ਟ੍ਰੈਫਿਕ ਮਲਾਜਮਾਂ ਦੀ ਵੀ ਅਸੀਂ ਜਿਹੜੀ ਇਹ ਸੰਖਿਆ ਵਧਾਰੇ ਆ ਮੈਨੂੰ ਕੋ ਤੁਸੀਂ ਦੇਖੋ ਪੰਜਾਬ ਪੁਲਿਸ ਤੋਂ ਭਰਤੀ ਵੀ ਹੋ ਰਹੀ ਹੈ ਨਵੀਂ ਇਹਨੇ ਜੋ ਕ੍ਰਾਈਮ ਨੂੰ ਕੰਟਰੋਲ ਚ ਵੀ ਬੜੀ ਮਦਦ ਮਿਲੇਗੀ ਬਾਕੀ ਲੋਕਾਂ ਨੂੰ ਵੀ ਇਹ ਚਾਹੀਦਾ ਹੈ ਕਿ ਜਿੱਥੇ ਟ੍ਰੈਫਿਕ ਲਾਈਟਸ ਲਗੀਆਂ ਨੇ ਟ੍ਰੈਫਿਕ ਰੂਟਸ ਨੂੰ ਫੋਲੋ ਕਰ ਕਿਉਂਕਿ ਜੇ ਆਪਾਂ ਦੂਜੇ ਬਾਹਰਲੇ ਕੰਟਰੀ ਚਲੇ ਜਾਈਏ ਜਾਂ ਹੋਰ ਜਾ ਕੇ ਦੇਖੀਏ ਜਿੱਥੇ ਲਾਈਟਸ ਲਗੀਆਂ ਨੇ ਤੇ ਉੱਥੇ ਟ੍ਰੈਫਿਕ ਕਨਸਟੇਬਲ ਦੀ ਲੋੜ ਨਹੀਂ ਪੈਂਦੀ ਪਰ ਸਾਡੇ ਲੋਕ ਇੱਥੇ ਟ੍ਰੈਫਿਕ ਲਾਈਟਸ ਦੀ ਪ੍ਰੋਵਾਈਡਿੰਗ ਕਰਦੇ ਜਿੰਨਾ ਚਿਰ ਤੱਕ ਕੋਈ ਟ੍ਰੈਫਿਕ ਮੁਲਾਜ਼ਮ ਨਹੀਂ ਖੜਾ ਤੇ ਫਿਰ ਉਹਨਾਂ ਦੇ ਜਿਹੜੇ ਚਲਾਨ ਹੁੰਦੇ ਨੇ ਅਸੀਂ ਥੋੜੇ ਦਿਨਾਂ ਦੇ ਵਿੱਚ ਹੀ ਮਾਨਯੋਗ ਸੀਐਮ ਸਾਹਿਬ ਨੂੰ ਤੇ ਮਾਨਯੋਗ ਸਾਡੇ ਡੀਜੀਪੀ ਸਾਹਿਬ ਨੂੰ ਲਿਆ ਕੇ ਵੀ ਅਸੀਂ ਇੱਥੇ ਕੈਮਰਿਆਂ ਦਾ ਤਾਂ ਘਾਟਨ ਕਰ ਰਹੇ ਆ ਜਿਵੇਂ ਕਿ ਚੰਡੀਗੜ੍ਹ ਕੈਮਰਿਆਂ ਰਹੀ ਨਹੀਂ ਚਲਾਨ ਹੁੰਦੇ ਨੇ ਉਸ ਤਰੀਕੇ ਇੱਥੇ ਵੀ ਹੋਣਗੇ ਤੇ ਸੋ ਜਿਹੜੀਆਂ ਜਿਹੜੀਆਂ ਟ੍ਰੈਨ ਇੰਦੇ ਵਿੱਚ ਸਾਡੇ ਜਿਹੜੇ ਕੈਮਰੇ ਵੀ ਲੱਗੇ ਨੇ ਪਲੱਸ ਸਾਡੇ ਹਰ ਰੋਜ਼ ਤਕਰੀਬ ਹਜ਼ਾਰ ਕੂ ਦੇ ਨੇੜੇ ਕਲਾ ਮੋਹਾਲੀ ਡਿਸਟ੍ਰਿਕਟ ਦਾ ਹੀ ਜਿਹੜਾ ਚਲਾਨ ਆਉਂਦਾ ਹੈ ਜਿਹੜੇ ਰੋਡ ਲੋਕ ਟ੍ਰੈਫਿਕ ਰੂਲਸ ਦੀ ਵਾਇਲੇਸ਼ਨ ਕਰਦੇ ਨੇ ਉਹਨਾਂ ਦੇ ਚਲਾਨ ਹੁੰਦੇ ਨੇ ਸਾਡੇ ਮਹੀਨੇ ਦੇ ਐਵਰੇਜ 25000 ਤੋਂ ਲੈ ਕੇ 27000 ਤੱਕ ਚਲਾਨ ਜਿਹੜੇ ਹੋ ਰਹੇ ਨੇ ਹਾਂਜੀ ਸਰ ਥਿਸ ਇਜ਼ ਅ ਥਰਡ ਪਰ ਕਰੰਟ ਦੇ ਵਿੱਚ ਲੱਗੂਆ ਪਰ ਲੇਕਿਨ ਇਸ ਦੇ ਕੋਲ ਲੋਕਾਂ ਦਾ ਕਿ ਨੈਕਸਟ ਪੁਆਇੰਟ ਦੇਖੋ ਜੀ ਪਬਲਿਕ ਨੂੰ ਅਸੀਂ ਬੇਨਤੀ ਕਰ ਰਹੇ ਆ ਤੁਹਾਡੇ ਰਹੀਂ ਕੋ ਪੂਰਾ ਸਹਿਯੋਗ ਦੇਣ ਟ੍ਰੈਫਿਕ ਰੂਲਸ ਨੂੰ ਫਾਲੋ ਕਰਨਾ ਤਾਂ ਕਿ ਆਪਾਂ ਕਿਸੇ ਨੂੰ ਵਿੱਚੋਂ ਪ੍ਰੋਬਲਮ ਚ ਨਾ ਲੈ ਕੇ ਆਈਏ ਮੈਂ ਇਹ ਜ਼ਰੂਰ ਕਹਾਗਾ ਕਿ ਜਿੱਥੇ ਅਸੀਂ ਸਾਰੇ ਲੋਕ ਆਪਣੇ ਅਧਿਕਾਰਾਂ ਬਾਰੇ ਜਾਣਦੇ ਆ ਉੱਥੇ ਆਪਣੀਆਂ ਡਿਊਟੀਆਂ ਬਾਰੇ ਵੀ ਜਾਣੀਏ ਡਿਊਟੀ ਸਾਡੀਆਂ ਕੀ ਨੇ ਦੂਸਰੇ ਪ੍ਰਤੀ ਵੀ ਦੂਸਰੇ ਪ੍ਰਤੀ ਸਾਡੀ ਡਿਊਟੀਆਂ ਕੀ ਹੈ ਜੇਕਰ ਅਸੀਂ ਰੈੱਡ ਲਾਈਟ ਨੂੰ ਜੰਪ ਕਰਕੇ ਨਿਕਲਦੇ ਆ ਤਾਂ ਦੂਜੀ ਲਾਈਨ ਵਾਲਿਆਂ ਨੂੰ ਪ੍ਰੋਬਲਮ ਆਏਗੀ ਜੇਕਰ ਅਸੀਂ ਇੱਕ ਲਾਈਨ ਅੱਗੇ ਲੱਗੀ ਹੁੰਦੇ ਉਤੇ ਦੋ ਤਿੰਨ ਚਾਰ ਲਾਈਨਾਂ ਲਾ ਲੈਣੀਆਂ ਤੇ ਟ੍ਰੈਫਿਕ ਜਮ ਹੋਏਗਾ ਸਾਨੂੰ ਇੱਕ ਦੂਜੇ ਦੇ ਪ੍ਰਤੀ ਜਿਹੜੀਆਂ ਸਾਡੀਆਂ ਡਿਊਟੀਆਂ ਨੇ ਉਹਦੇ ਬਾਰੇ ਵੀ ਸਾਨੂੰ ਸਮਝਾਉਣੀ ਚਾਹੀਦੀ ਹੈ ਕਿ ਤਾਂ ਕਿ ਅਸੀਂ ਦੂਜੇ ਲਈ ਕੋਈ ਨਵੀਂ ਪ੍ਰੋਬਲਮ ਕ੍ਰੇਟ ਨਾ ਕਰੀਏ। ਵੈਸੇ ਦੇਖਿਆ ਚੰਗੀਆਂ ਡਾਕਟਰ ਆਉਂਦੇ ਹੈ, ਹੈਲਮਟ ਲਾ। ਦੇਖੋ ਜੀ ਨਸ਼ਾ ਮੁਕਤ ਬਾਰੇ ਮੈਂ ਕਹਾਗਾ ਕਿ ਸਭ ਤੋਂ ਪਹਿਲਾਂ ਜਿਹੜੇ ਪੇਰੈਂਟਸ ਜ਼ਿੰਮੇਵਾਰ ਨੇ ਹੁੰਦੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਬੱਚੇ ਜਿਹੜੇ ਨਸ਼ੇ ਖਾਂਦੇ ਨੇ ਉਹ ਪੁਲਿਸ ਨੂੰ ਇਤਲਾਹ ਕਿਉਂ ਨਹੀਂ ਦਿੰਦੇ? ਉਹ ਕਿੱਥੋਂ ਲੈ ਕੇ ਆਉਂਦੇ ਨੇ? ਦੂਜੀ ਗੱਲ ਇਹ ਕੋ ਆਪਣੇ ਬੱਚਾਂ ਤੇ ਕੰਟਰੋਲ ਕਿਉਂ ਨਹੀਂ ਕਰਦੇ? ਉਦੋਂ ਰੌਲਾ ਪਾਉਣਾ ਸ਼ੁਰੂ ਕਰਦੇ ਆ ਜਦੋਂ ਗੱਲ ਉਹਨਾਂ ਦੇ ਵੱਸੋਂ ਬਾਹਰ ਹੋ ਜਾਂਦੀ ਹੈ ਨਸ਼ੇ ਦੇ ਮਹੰਮ ਦੇ ਵਿੱਚ ਅਸੀਂ ਪੂਰੇ ਸਾਡੀ ਸਟੇਟ ਦੇ ਵਿੱਚ ਜਿਹੜੀ ਮਹੰਮ ਚੱਲੀ ਹੋਈ ਹੈ ਸਾਡੀਆਂ ਪਿੰਡਾਂ ਦੇ ਵਿੱਚ ਸ਼ਹਿਰਾਂ ਚ ਗਲੀ ਮਾਲਿਆਂ ਚ ਮੱਲਾ ਵਾਈ ਜਿਹੜੀਆਂ ਅਸੀਂ ਮੀਟਿੰਗਾਂ ਕਰਨੀਆਂ ਆ ਲੋਕਾਂ ਨੂੰ ਗਾਈਡ ਕਰਨੀਆਂ ਆ ਉਹ ਲੋਕਾਂ ਨਾਲ ਬੇਨਤੀ ਕਰਨੀਆਂ ਅਸੀਂ ਕਿ ਜਿਹੜੇ ਜਿਹੜੇ ਸਪਲਾਈਅਰ ਨੇ ਉਹਨਾਂ ਬਾਰੇ ਸਾਨੂੰ ਦੱਸੋ ਉਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ